ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ। Cooking with Garg family channel ਤੇ ਤੁਹਾਡਾ ਸਵਾਗਤ ਹੈ ਜੀ। ਇਸ ਚੈਨਲ ਤੇ ਮੈਂ ਹਰ ਰੋਜ਼ ਤੁਹਾਡੇ ਲਈ ਨਵੀਆਂ-ਨਵੀਆਂ ਰੈਸਪੀਆਂ ਸ਼ੇਅਰ ਕਰਦੀ ਹਾਂ ਜੋ ਘਰੇ ਤਿਆਰ ਕਰ ਸਕਦੇ ਹਾਂ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਨਿਊ ਰੈਸਪੀ ਜੋ ਕਿ ਆਪਾਂ ਬਹੁਤ ਹੀ ਟੇਸਟੀ ਤੇ ਸਿੰਪਲ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਜੇ ਤੁਸੀਂ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਓ ਜੀ। ਇਹ ਰੈਸਪੀ ਬਿਲਕੁਲ ਸਿੰਪਲ ਤਰੀਕੇ ਨਾਲ ਤੇ ਬਹੁਤ ਹੀ ਟੇਸਟੀ ਬਣਾ ਕੇ ਤਿਆਰ ਕਰਾਂਗੇ ਤੇ ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਨਾ ਤੇ ਬਣਾਉਣਾ, ਬਹੁਤ ਟੇਸਟੀ ਸਬਜ਼ੀ ਬਣ ਕੇ ਤੁਹਾਡੀ ਤਿਆਰ ਹੋਊਗੀ ਜੀ। ਇਹ ਸਬਜ਼ੀ ਬਣਾਉਣ ਲਈ ਇੱਧਰ ਆਪਾਂ ਜੀ ਕਾਲੇ ਚਨੇ ਲਏ ਸੀ, ਜਿਸ ਨੂੰ ਆਪਾਂ ਛੇ ਸੱਤ ਘੰਟੇ ਲਈ ਭਿਉਂ ਕੇ ਰੱਖਿਆ ਸੀ। ਫਿਰ ਉਸ ਤੋਂ ਬਾਅਦ ਇਸ ਨੂੰ ਆਪਾਂ ਚੰਗੀ ਤਰ੍ਹਾਂ ਉਬਾਲ ਲਿਆ ਜੀ ਤੇ ਆਪਾਂ ਉਬਲਿਆ ਹੋਇਆ ਪਾਣੀ ਸੀ ਜਿਹੜਾ ਉਹ ਵੀ ਵਿੱਚ ਹੀ ਕੱਢ ਲਿਆ। ਇਸ ਨੂੰ ਆਪਾਂ ਡੋਲਣਾ ਨਹੀਂ ਤੇ ਵਿੱਚ ਹੀ ਸਬਜ਼ੀ ਦੇ ਪਾਵਾਂਗੇ। ਤੇ ਇੱਧਰ ਲਿਆ ਜੀ ਆਪਾਂ ਹਰਾ ਧਨੀਆ, ਪਿਆਜ਼, ਅਦਰਕ, ਲਸਣ ਦਾ ਪੇਸਟ ਬਣਾ ਲਿਆ ਸੀ ਤੇ ਹਰੀ ਮਿਰਚ ਆਪਾਂ ਬਰੀਕ ਬਰੀਕ ਕੱਟ ਲਈਏ ਜੀ। ਤੇ ਇੱਧਰ ਆਪਾਂ ਲਏ ਨੇ ਜੀ ਦੋ ਟਮਾਟਰ ਲਏ ਸੀ, ਉਹਨਾਂ ਦਾ ਵੀ ਪੇਸਟ ਬਣਾ ਕੇ ਤਿਆਰ ਕਰ ਲਿਆ। ਇੱਧਰ ਲਿਆ ਜੀ ਆਪਾਂ ਜੀਰਾ ਤੇ ਲੌਂਗ ਜੀ। ਆਪਾਂ ਬਹੁਤ ਹੀ ਵਧੀਆ ਤਰੀਕੇ ਨਾਲ ਅੱਜ ਤੁਹਾਨੂੰ ਕਾਲੇ ਚਨਿਆਂ ਦੀ ਸਬਜ਼ੀ ਬਣਾ ਕੇ ਦਿਖਾਉਂਦੇ ਹਾਂ ਤੇ ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾਉਣਾ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਵੀ ਤੁਹਾਨੂੰ ਇਹ ਸਬਜ਼ੀ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਤੇ ਫੁੱਲ ਵਾਚ ਕਰਨਾ ਜੀ। ਚਲੋ ਜੀ, ਆਪਾਂ ਬਣਾਉਣੀ ਹੈ ਲੱਗਦੇ ਹਾਂ ਤੇ ਤੁਹਾਨੂੰ ਦੱਸਦੇ ਹਾਂ ਕਿਸ ਤਰੀਕੇ ਨਾਲ ਬਣਾਉਣੀ ਹੈ ਇਹ ਸਬਜ਼ੀ। ਇੱਧਰ ਜੀ ਆਪਾਂ ਜਿਹੜਾ ਸਮਾਨ ਪਾਉਣਾ ਸਬਜ਼ੀ ਵਿੱਚ ਉਹ ਆਪਾਂ ਤੁਹਾਨੂੰ ਦੱਸ ਦਿੱਤਾ ਹੈ। ਇੱਧਰ ਗੈਸ ਉੱਪਰ ਆਪਾਂ ਪ੍ਰੈਸ਼ਰ ਕੁੱਕਰ ਰੱਖ ਲਿਆ ਜੀ ਤੇ ਇਸ ਵਿੱਚ ਆਪਾਂ ਪਾਵਾਂਗੇ ਸਰੋਂ ਦਾ ਤੇਲ। ਆਪਾਂ ਸਰੋਂ ਦੇ ਤੇਲ ਵਿੱਚ ਹੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਸਰੋਂ ਦੇ ਤੇਲ ਵਿੱਚ ਬਹੁਤ ਜ਼ਿਆਦਾ ਕਰਾਰੀ ਸਬਜ਼ੀ ਬਣਦੀ ਹੈ ਤੇ ਸਰੋਂ ਦਾ ਤੇਲ ਸਿਹਤ ਲਈ ਵੀ ਬਹੁਤ ਵਧੀਆ ਹੁੰਦਾ ਜੀ ਤੇ ਆਪਾਂ ਨੂੰ ਸਰੋਂ ਦੇ ਤੇਲ ਵਿੱਚ ਹੀ ਸਬਜ਼ੀ ਬਣਾਉਣੀ ਚਾਹੀਦੀ ਹੈ। ਬਹੁਤ ਟੇਸਟੀ ਬਣਦੀ ਹੈ ਤੇ ਕਰਾਰੀ ਵੀ ਬਹੁਤ ਬਣਦੀ ਹੈ ਜੀ ਸਰੋਂ ਦੇ ਤੇਲ ਵਿੱਚ ਸਬਜ਼ੀ। ਤੇ ਹੁਣ ਆਪਾਂ ਪ੍ਰੈਸ਼ਰ ਕੁੱਕਰ ਵਿੱਚ ਸਰੋਂ ਦਾ ਤੇਲ ਪਾਉਂਦੇ ਹਾਂ ਜੀ। ਲਓ ਜੀ, ਇੱਧਰ ਪ੍ਰੈਸ਼ਰ ਕੁੱਕਰ ਵਿੱਚ ਆਪਾਂ ਤੇਲ ਪਾ ਲਿਆ। ਜਦੋਂ ਆਪਣਾ ਤੇਲ ਗਰਮ ਹੋ ਗਿਆ ਫਿਰ ਆਪਾਂ ਇਸ ਵਿੱਚ ਪਾ ਦਾਂਗੇ ਜੀ ਲੌਂਗ, ਫਿਰ ਪਾਵਾਂਗੇ ਜੀਰਾ। ਲਓ ਜੀ, ਤੇਲ ਗਰਮ ਹੋ ਗਿਆ, ਹੁਣ ਆਪਾਂ ਇਸ ਵਿੱਚ ਪਾ ਦਿੰਨੇ ਹਾਂ ਲੌਂਗ, ਜੀਰਾ ਜੀ, ਅਦਰਕ, ਲਸਣ, ਪਿਆਜ਼ ਦਾ ਬਣਿਆ ਹੋਇਆ ਸਾਰਾ ਪੇਸਟ ਜੀ।
ਹੁਣ ਪਾਵਾਂਗੇ ਜੀ ਆਪਾਂ ਇਸ ਵਿੱਚ ਟਮਾਟਰਾਂ ਦਾ ਪੇਸਟ। ਚੰਗੀ ਤਰ੍ਹਾਂ ਭੁੰਨਾਂਗੇ ਜੀ। ਹੁਣ ਪਾ ਦੇਵਾਂਗੇ ਜੀ ਉਹੀ ਆਪਾਂ ਰੋਜ਼ ਵਾਲੇ ਮਸਾਲੇ, ਹਲਦੀ ਪਾਊਡਰ, ਨਮਕ, ਧਨੀਆ ਪਾਊਡਰ, ਲਾਲ ਮਿਰਚ ਦਾ ਪਾਊਡਰ, ਸਾਰੇ ਉਹੀ ਨਮਕ, ਸਿੰਪਲ ਮਸਾਲੇ ਜੀ ਰੋਜ਼ ਵਾਲੇ ਆਪਣੇ। ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨ ਲਾਂਗੇ। ਹੁਣ ਪਾਵਾਂਗੇ ਜੀ ਥੋੜਾ ਜਿਹਾ ਪਾਣੀ ਤੇ ਮਸਾਲੇ ਆਪਣੇ ਫੁੱਲ ਜਾਣਗੇ। ਪਾਣੀ ਪਾ ਕੇ ਥੋੜਾ ਜਿਹਾ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਰਿੰਨਾਂਗੇ ਜੀ, ਮਸਾਲੇ ਨੂੰ ਪਕਾਵਾਂਗੇ ਚੰਗੀ ਤਰ੍ਹਾਂ। ਜੇ ਚੰਗੀ ਤਰ੍ਹਾਂ ਪੱਕ ਗਿਆ ਤੇ ਆਪਣਾ ਮਸਾਲਾ ਵੀ ਫੁੱਲ ਜੂਗਾ ਤੇ ਬਹੁਤ ਹੀ ਵਧੀਆ ਕਲਰ ਆ ਜਾਣਾ ਆਪਣੇ ਮਸਾਲੇ ਦਾ ਤੇ ਸਾਰਾ ਤੇਲ ਛੱਡ ਜੂਗਾ ਜੀ। ਤੇ ਹੁਣ ਥੋੜੀ ਦੇਰ ਲਈ ਆਪਾਂ ਇਸ ਨੂੰ ਇਸੇ ਤਰ੍ਹਾਂ ਹੀ ਪੱਕਣ ਦਿੰਨੇ ਆ। ਲਓ ਜੀ, ਆਪਣਾ ਮਸਾਲਾ ਬਿਲਕੁਲ ਬਣ ਗਿਆ, ਪੱਕ ਚੁੱਕਿਆ ਜੀ। ਹੁਣ ਆਪਾਂ ਇਸ ਵਿੱਚ ਪਾ ਦੇਣਾ, ਤੇਲ ਛੱਡ ਗਿਆ ਜੀ ਦੇਖੋ ਮਸਾਲਾ ਆਪਣਾ, ਤੇ ਬਹੁਤ ਹੀ ਵਧੀਆ ਕਲਰ ਆਇਆ ਮਸਾਲੇ ਦਾ। ਬਿਲਕੁਲ ਸਿੰਪਲ ਤਰੀਕੇ ਨਾਲ ਬਣਾਈ ਹੈ ਜੀ। ਹੁਣ ਆਪਾਂ ਇਸ ਵਿੱਚ ਪਾ ਦਿੰਨੇ ਆ ਜੀ ਉਬਲੇ ਹੋਏ ਸਾਰੇ ਚਨੇ, ਕਾਲੇ ਛੋਲਿਆਂ ਦੀ ਸਾਰੇ ਪਾ ਦਾਂਗੇ ਜੀ ਵਿੱਚ ਆਪਾਂ। ਤੇ ਪਾਣੀ ਵੀ ਆਪਾਂ ਜਿਹੜਾ ਉਬਾਲਿਆ ਸੀ ਵਿੱਚ ਹੀ ਰੱਖਿਆ ਜੀ। ਤੇ ਚੰਗੀ ਤਰ੍ਹਾਂ ਮਸਾਲੇ ਵਿੱਚ ਮਿਕਸ ਕਰ ਦੇਣੇ ਆ ਤੇ ਥੋੜਾ ਜਿਹਾ ਹੋਰ ਪਾਣੀ ਪਾ ਕੇ ਆਪਾਂ ਪ੍ਰੈਸ਼ਰ ਕੁੱਕਰ ਦਾ ਢੱਕਣ ਲਾ ਦਾਂਗੇ ਤੇ ਸੀਟੀ ਆਉਣ ਤੱਕ ਇਸ ਦਾ ਵੇਟ ਕਰਾਂਗੇ। ਤਿੰਨ ਚਾਰ ਸੀਟੀਆਂ ਆਪਾਂ ਹੋਰ ਲਵਾ ਲਾਂਗੇ। ਵੈਸੇ ਤਾਂ ਆਪਣੇ ਉਬਲੇ ਹੋਏ ਆ ਜੀ, ਪਰ ਦੋ ਤਿੰਨ ਤਿੰਨ ਚਾਰ ਸੀਟੀਆਂ ਹੋਰ ਲਵਾਵਾਂਗੇ ਤੇ ਬਹੁਤ ਹੀ ਵਧੀਆ ਬਣ ਜਾਣਗੇ ਫਿਰ ਜੀ। ਹੋਰ ਟੇਸਟ ਮਸਾਲਿਆਂ ਦਾ ਆਪਣੇ ਚਨਿਆਂ ਦੇ ਵਿੱਚ ਆ ਜਾਊਗਾ ਜੀ, ਦਾਣੇ ਵਿੱਚ। ਥੋੜਾ ਜਿਹਾ ਆਪਾਂ ਪਾਣੀ ਹੋਰ ਪਾ ਦਿੱਤਾ ਤੇ ਹੁਣ ਆਪਾਂ ਇਹਦਾ ਪ੍ਰੈਸ਼ਰ ਕੁੱਕਰ ਦਾ ਢੱਕਣ ਲਾ ਕੇ ਪਕਾਉਣੀ ਹੈ ਜੀ। ਫਿਰ ਦੱਸਦੇ ਹਾਂ ਤੁਹਾਨੂੰ ਕਿਸ ਤਰ੍ਹਾਂ ਦੀ ਬਣੂਗੀ ਆਪਣੀ ਸਬਜ਼ੀ। ਤੇ ਬਹੁਤ ਹੀ ਸੋਹਣਾ ਕਲਰ ਆਇਆ ਹੈ। ਤੇ ਲਾਉਣੇ ਜੀ ਆਪਾਂ ਪ੍ਰੈਸ਼ਰ ਕੁੱਕਰ ਦਾ ਢੱਕਣ। ਲਓ ਜੀ, ਪ੍ਰੈਸ਼ਰ ਕੁੱਕਰ ਦਾ ਢੱਕਣ ਆਪਾਂ ਚੰਗੀ ਤਰ੍ਹਾਂ ਲਾ ਦਿੱਤਾ।
ਲਓ ਜੀ, ਆਪਣੀ ਸਬਜ਼ੀ ਬਣ ਗਈ ਹੈ ਤੇ ਆਪਾਂ ਦੇਖਦੇ ਹਾਂ ਕੁੱਕਰ ਖੋਲ ਕੇ, ਕੁੱਕਰ ਦਾ ਪ੍ਰੈਸ਼ਰ ਵੀ ਨਿਕਲ ਚੁੱਕਿਆ ਹੈ। ਹੁਣ ਆਪਾਂ ਕੁੱਕਰ ਖੋਲ ਕੇ ਦੇਖਦੇ ਹਾਂ ਆਪਣੀ ਕਿਸ ਤਰ੍ਹਾਂ ਦੀ ਕਾਲੇ ਛੋਲਿਆਂ ਦੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਚਲੋ ਜੀ, ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਜੀ, ਕਿੱਡੀ ਸੋਹਣੀ ਕਲਰ ਆਇਆ ਸਬਜ਼ੀ ਦਾ। ਬਹੁਤ ਹੀ ਸੋਹਣੀ ਸਬਜ਼ੀ ਤੇ ਟੇਸਟੀ ਬਣ ਕੇ ਤਿਆਰ ਹੈ ਜੀ। ਬਹੁਤ ਸੋਹਣਾ ਕਲਰ ਆਇਆ ਤੇ ਬਹੁਤ ਟੇਸਟੀ ਬਣੀ ਹੈ ਸਬਜ਼ੀ। ਦੇਖੋ ਜੀ, ਬਹੁਤ ਸੋਹਣਾ ਕਲਰ ਆਇਆ ਸਬਜ਼ੀ ਦਾ ਤੇ ਬਹੁਤ ਹੀ ਵਧੀਆ ਬਣੀ ਹੈ। ਚਲੋ ਜੀ, ਆਪਾਂ ਦੂਸਰੇ ਬਰਤਨ ਵਿੱਚ ਕੱਢਦੇ ਹਾਂ ਸਬਜ਼ੀ ਨੂੰ। ਲਓ ਜੀ, ਸਬਜ਼ੀ ਆਪਾਂ ਇੱਧਰ ਕੱਢ ਲਈ ਹੈ। ਹੁਣ ਆਪਾਂ ਇਸ ਉੱਪਰ ਪਾਵਾਂਗੇ ਜੀ ਹਰਾ ਧਨੀਆ। ਸਬਜ਼ੀ ਆਪਣੀ ਬਹੁਤ ਟੇਸਟੀ ਬਣੀ ਹੈ ਜੀ। ਇਸੇ ਤਰੀਕੇ ਨਾਲ ਤੁਸੀਂ ਵੀ ਜ਼ਰੂਰ ਬਣਾਉਣਾ। ਬਹੁਤ ਹੀ ਸੌਖਾ ਤੇ ਸਿੰਪਲ ਤਰੀਕਾ ਹੈ ਸਬਜ਼ੀ ਬਣਾਉਣ ਦਾ। ਤੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਜੀ ਤੁਹਾਨੂੰ ਆਪਣੀ ਸਬਜ਼ੀ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਜੀ। ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਾਂਗੇ। ਕੱਲ੍ਹ ਨੂੰ ਮਿਲਾਂਗੇ ਜੀ ਕਿਸੇ ਨਿਊ ਰੈਸਪੀ ਨਾਲ। ਬਾਏ ਬਾਏ ਜੀ। ਜੇ ਤੁਹਾਨੂੰ ਆਪਣੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਧੰਨਵਾਦ ਜੀ, ਬਾਏ ਬਾਏ।